ਜਿੰਨੇ ਬਜਟ 'ਚ ਬਣੀ, ਇੰਨੇ ਦੀ ਉਹ ਲੱਕੜ ਲਿਖਵਾ ਦਿੰਦੇ ਉੱਥੇ।
ਅੱਛਾ।
ਬੰਦਾ ਤੁਹਾਨੂੰ ਇਹ ਕਹਿੰਦਾ ਵੀ ਆਏ ਆ ਬਾਹ, ਉਹਨੂੰ ਐਂ ਕਹਿ ਕੇ ਲਿਆਓ ਨਾਲ ਕਿ ਸਾਡੀ ਗੱਡੀ 'ਚ ਬੈਠ, ਨਾਲ ਤੈਨੂੰ ਆਉਣ ਜਾਣ ਦਾ ਕਿਰਾਇਆ, ਰੋਟੀ ਪਾਣੀ ਦੇ ਪੈਸੇ ਵੀ ਮੈਂ ਦਊਂਗਾ, ਇੱਕ ਵਾਰ ਉਹ ਤੋਂ ਨੁਕਸ ਕਢਾ ਦੋ ਰਿਹਾ।
ਹੂੰ ਹੂੰ
ਇੱਕ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਮਾਲ ਦਿੱਤਾ, ਘੱਟੋ ਘੱਟ ਅੱਠ ਨੌ ਲੱਖ ਰੁਪਏ ਦਾ ਐਸਟੀਮੇਟ ਬਣੂਗਾ ਜੇ ਆਪਾਂ ਇਹ ਘਰੇ ਪੱਲੇ ਤਿਆਰ ਕਰਾਵਾਂਗੇ।
ਹੂੰ ਹੂੰ
ਉਹ ਕਹਿੰਦਾ ਵੀ ਇਹ ਬੂਰ ਦਾ ਕਹਿੰਦਾ ਪਹਿਲਾਂ ਬਣਾ ਕੇ ਰੱਖਦੇ ਨੇ, ਫਿਰ ਉਹਦਾ ਦਿਲਾ ਪਾੜਦੇ ਨੇ। ਸੋ ਮੇਰੀ ਬੇਨਤੀ ਹੈ, ਜਿਹੜਾ ਬੰਦਾ ਕੋਈ ਬੂਰ ਬਾਰ ਵਾਲੀ ਗੱਲ ਕਰਦਾ, ਸਾਗਵਾਨ ਨਕਲੀ ਵਾਲੀ ਗੱਲ ਕਰਦਾ, ਉਹਨੂੰ ਉਰੇ ਆਓ, ਉਰੇ ਆ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਚੈੱਕ ਕਰਾਵਾਂਗੇ।
ਜੀ।
ਕਮਿਸ਼ਨ ਇਹਦੇ ਵਿੱਚੋਂ ਕੋਈ ਨਹੀਂ ਹੈਗਾ, ਇੱਕ ਰੁਪਈਏ ਦਾ ਇਹਦੇ ਵਿੱਚ ਕਮਿਸ਼ਨ ਨਹੀਂ ਹੈਗਾ, ਬਸ ਆਹੀ ਘਾਟ ਆ, ਹੋਰ ਕੋਈ ਘਾਟ ਨਹੀਂ ਹੈਗੀ।
ਹੂੰ ਰੌਲਾ। ਸਤਿ ਸ਼੍ਰੀ ਅਕਾਲ ਦੋਸਤੋ, Longowaliagobindsingh ਪੇਜ ਤੇ ਸਵਾਗਤ ਹੈ ਤੁਹਾਨੂੰ। ਥੋੜੇ ਥੋੜੇ ਸਮੇਂ ਬਾਅਦ ਸੁਚੇਤ ਕਰਦਾ ਰਹਿਣਾ, ਜਾਣਕਾਰੀ ਦਿੰਦਾ ਰਹਿਣਾ ਵੀ ਲੌਂਗੋਵਾਲ 'ਚ ਯਾਰ ਪੂਰੇ ਇੰਡੀਆ ਤੋਂ ਸਸਤੇ ਦਰਵਾਜ਼ੇ ਮਿਲਦੇ ਨੇ। ਅੱਜ ਸਾਗਵਾਨ ਦੇ ਦਰਵਾਜ਼ੇ ਇੱਕ ਕੋਠੀ 'ਚ ਜਾ ਰਹੇ ਨੇ, ਮੈਨੂੰ ਹਲੇ ਇਹ ਨਹੀਂ ਪਤਾ ਵੀ ਕਿਹੜੀ ਜਗ੍ਹਾ ਕਿੰਨਾਂ ਕੋਲੇ ਜਾ ਰਹੇ ਨੇ। ਮੇਰੇ ਸਾਹਮਣੇ ਆ ਵੀਰ ਜੀ ਖੜੇ ਨੇ, ਉਧਰ ਸਰਦਾਰ ਸਾਹਿਬ ਖੜੇ ਨੇ, ਇੰਨਾ ਪਤਾ ਵੀ ਇਹਨਾਂ ਕੋਲੇ ਜਾਣੇ ਨੇ। ਇੱਧਰ ਨਜ਼ਰ ਮਰਵਾ ਦਿਓ ਜੀ, ਇਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਕਿੰਨਾ ਕੁ ਸਸਤਾ ਪੈ ਗਿਆ, ਕੀ ਹਿਸਾਬ ਕਿਤਾਬ ਆ। ਪਹਿਲਾਂ ਤਾਂ ਲਖਵਿੰਦਰ ਜੀ ਤੋਂ ਜਾਣਕਾਰੀ ਹੈ। ਲਖਵਿੰਦਰ ਜੀ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਵਧੀਆ ਜੀ।
ਅੱਛਾ ਜੀ, ਸਾਰਾ ਸਾਗਵਾਨ ਦਾ ਕੰਮ ਕੀਤਾ ਜੀ?
ਸਾਰਾ ਸਾਗਵਾਨ ਦਾ ਜੀ, ਡਬਲ ਪੋਰਸ਼ਨ ਇਹਨਾਂ ਦੀ ਕੋਠੀ ਆ, ਚੌਦਾਂ ਪੰਦਰਾਂ ਪੱਲੇ ਨੇ ਜਿਹੜੇ ਇਹਨਾਂ ਦੇ ਸਾਗਵਾਨ ਦੇ ਵੱਡੇ ਨੇ, ਤੇ ਵੀਹ ਤੋਂ ਬਾਈ ਇਹਨਾਂ ਦੀਆਂ ਵਿੰਡੋਆਂ ਨੇ ਜੀ।
ਹਾਂਜੀ ਜੀ ਜੀ। ਅੱਛਾ।
ਵਿੰਡੋਆਂ ਵੀ ਸਾਗਵਾਨ ਦੀਆਂ ਨੇ, ਪੱਲੇ ਵੀ ਸਾਗਵਾਨ ਦੇ ਨੇ, ਜਾਲੀ ਵਾਲੇ ਪੱਲੇ ਵੀ ਸਾਰੇ ਸਾਗਵਾਨ ਦੇ ਨੇ।
ਹੂੰ ਫਿਰ ਤਾਂ ਸੱਤ ਅੱਠ ਲੱਖ ਦਾ ਮਾਲ ਦਿੱਤਾ ਹੋਊਗਾ
ਆਪਾਂ ਨੇ ਇਹਨਾਂ ਨੂੰ ਸਾਰਾ ਜਿਹੜਾ ਮਾਲ ਹੈ ਕੋਠੀ ਦਾ ਉਹ ਦਿੱਤਾ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ, ਸਾਗਵਾਨ ਦਾ ਜੀ, ਸਾਰੀ ਕੋਠੀ ਦਾ।
ਸਾਗਵਾਨ ਦਾ ਹੀ ਸਾਰਾ?
ਆਹ ਮਾਲ ਆ ਜਿਹੜਾ ਇੱਧਰ ਚੈੱਕ ਕਰ ਲਓ, ਇਹ ਇਹਨਾਂ ਦੀ ਕੋਠੀ ਦੀ ਮਾਲ ਪਿਆ ਜੀ।
ਹੂੰ ਅੱਛਾ
ਕਲਮਾ ਬੁਰਸਾਂ ਵਾਲਾ ਮਾਲ, ਦਿਲਿਆਂ ਵਾਲਾ ਮਾਲ, ਜਮਾ ਪਿਓਰ ਠੋਸ ਲੱਕੜਾ।
ਜੀ ਜੀ।
ਤੁਸੀਂ ਰੇਸਾ ਵੀ ਚੈੱਕ ਕਰ ਸਕਦੇ ਹੋ ਲੱਕੜ ਦਾ,
ਇੱਧਰ ਦਿਖਾ ਦਿਓ ਜੀ ਮਾੜਾ ਜਿਹਾ ਇੱਕ ਵਾਰੀ, ਨਾਲੇ ਦਿਖਾ ਦਿਓ ਰੇਸ਼ਾ ਜੀ ਵੀ। ਓਕੇ ਜੀ, ਅੱਗੇ।
ਕੰਮ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ ਹੋ, ਲੱਕੜ ਦਾ ਰੇਸਾ ਚੈੱਕ ਕਰ ਸਕਦੇ ਹੋ।
ਹੂੰ
ਮਾਲਕ ਕੋਲੇ ਖੜੇ ਨੇ, ਉਹਨਾਂ ਨਾਲ ਆਪਾਂ ਗੱਲ ਕਰਾ ਦਾਂਗੇ ਵੀ ਕਿੰਨੇ ਪੈਸਿਆਂ 'ਚ।
ਜੀ, ਆਹ ਜਾਲੀ ਵਾਲਾ ਵੀ ਇਹਨਾਂ ਦਾ ਹੀ ਹੈ ਜੀ?
ਆਹ ਜਾਲੀ ਵਾਲਾ ਮਾਲ ਪਿਆ ਜੀ ਇਹਨਾਂ ਦਾ, ਚਾਰ ਪੰਜ ਪੱਲੇ ਇਹਨਾਂ ਦੇ ਜਾਲੀ ਵਾਲੇ ਨੇ।
ਜੀ। ਹੂੰ
ਆਹ ਇਹਨਾਂ ਦੇ ਪੱਲੇ ਜਿਹੜੇ ਠੋਸ ਪਏ ਨੇ ਦਿਲਿਆਂ ਵਾਲੇ ਸਾਰੇ ਕੱਲੀ ਲੱਕੜ ਦੇ।
ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ। ਇੱਕ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਮਾਲ ਦਿੱਤਾ, ਘੱਟੋ ਘੱਟ ਅੱਠ ਨੌ ਲੱਖ ਰੁਪਏ ਦਾ ਐਸਟੀਮੇਟ ਬਣੂਗਾ ਜੇ ਆਪਾਂ ਇਹ ਘਰੇ ਪੱਲੇ ਤਿਆਰ ਕਰਾਵਾਂਗੇ ਜੀ।
ਹੂੰ ਅੱਛਾ ਜੀ, ਜਮਾ ਇਦੋਂ ਘੱਟ ਨਹੀਂ ਬਣਦਾ ਹੈ ਜੀ?
ਜੈਨੂਅਨ ਜੀ। ਹਾਂਜੀ ਹਾਂਜੀ ਹਾਂਜੀ, ਆਪਣੀ ਜ਼ਿੰਮੇਵਾਰੀ ਹੈ ਜੀ।
ਅੱਛਾ, ਠੀਕ ਹੈ ਜੀ।
ਬਾਕੀ ਕਈ ਵਾਰ ਬੰਦੇ ਮੇਰੇ ਕੋਲੇ ਆਉਂਦੇ ਨੇ, ਜਿਵੇਂ ਮਾਲਕ ਡਰ ਜਾਂਦੇ ਨੇ, ਬਾਹਰੋਂ ਕੋਈ ਉਂਗਲ ਬੱਤੀ ਲਾ ਦਿੰਦਾ, ਅਗਲਾ ਕਹਿੰਦਾ ਯਾਰ ਇਹ ਆਹ ਹੁੰਦਾ ਵਿੱਚ।
ਹੂੰ
ਜਿਵੇਂ ਹੁਣ ਕੱਲ੍ਹ ਮੇਰੇ ਕੋਲੇ ਕਸਟਮਰ ਆਏ ਸੀਗੇ ਟੋਹਾਣੇ ਤੋਂ, ਉਹ ਕਹਿੰਦਾ ਵੀ ਇਹ ਬੂਰ ਦਾ ਕਹਿੰਦਾ ਪਹਿਲਾਂ ਬਣਾ ਕੇ ਰੱਖਦੇ ਨੇ, ਫਿਰ ਉਹਦਾ ਦਿਲਾ ਪਾੜਦੇ ਨੇ।
ਹੂੰ
ਸੋ ਮੇਰੀ ਬੇਨਤੀ ਹੈ, ਜਿਹੜਾ ਬੰਦਾ ਕੋਈ ਬੂਰ ਬਾਰ ਵਾਲੀ ਗੱਲ ਕਰਦਾ, ਸਾਗਵਾਨ ਨਕਲੀ ਵਾਲੀ ਗੱਲ ਕਰਦਾ, ਉਹਨੂੰ ਉਰੇ ਆਓ, ਉਰੇ ਆ ਕੇ ਤੁਹਾਨੂੰ ਕੱਲੀ ਕੱਲੀ ਚੀਜ਼ ਚੈੱਕ ਕਰਾਵਾਂਗੇ।
ਜੀ।
ਕਮਿਸ਼ਨ ਇਹਦੇ ਵਿੱਚੋਂ ਕੋਈ ਨਹੀਂ ਹੈਗਾ, ਇੱਕ ਰੁਪਈਏ ਦਾ ਇਹਦੇ ਵਿੱਚ ਕਮਿਸ਼ਨ ਨਹੀਂ ਹੈਗਾ, ਬਸ ਆਹੀ ਘਾਟ ਆ, ਹੋਰ ਕੋਈ ਘਾਟ ਨਹੀਂ ਹੈਗੀ।
ਹੂੰ ਰੌਲਾ ਰੌਲਾ ਹੀ ਆ।
ਹਾਂ, ਲੱਕੜ 'ਚ ਕੋਈ ਘਾਟ ਨਹੀਂ ਹੈਗੀ। ਗਲਤ ਗਾਈਡ ਕਰਦੇ ਨੇ ਲੋਕਾਂ ਨੂੰ ਪੂਰੇ ਚੰਗੇ ਤਰੀਕੇ ਨਾਲ, ਉਹ ਕੂੜਾ ਵੇਚਦੇ ਨੇ ਜੀ, ਉਹ ਲੱਕੜ ਮਾੜੀ ਲਾਉਂਦੇ ਨੇ, ਕੋਈ ਕਿਤੇ ਉਲਝਾਉਂਦਾ, ਕੋਈ ਕਿਤੇ ਉਲਝਾਉਂਦਾ, ਕਿਤੇ ਉਲਝਣ ਦੀ ਲੋੜ ਨਹੀਂ।
ਹੂੰ
ਤੁਸੀਂ ਉਰੇ ਆਓ, ਕੱਲੀ ਕੱਲੀ ਤੁਹਾਨੂੰ ਲੱਕੜ ਦੀ ਕੁਆਲਿਟੀ, ਕੱਲਾ ਕੱਲਾ ਜਿਹੜਾ ਇਹਦੇ ਵਿੱਚ ਦਿਲਾ ਪੈਂਦਾ, ਜੋ ਵੀ ਚੀਜ਼ ਆ ਤੁਹਾਨੂੰ ਸਾਰੀ ਉਰੇ ਅਸੀਂ ਚੈੱਕ ਕਰਾ ਕੇ ਮਾਲ ਭੇਜਾਂਗੇ, ਜੋ ਮਰਜ਼ੀ।
ਹੂੰ ਜਿਹੜੀ ਜਾਣਕਾਰੀ ਲੈਣੀ ਆ, ਜੋ ਪੁੱਛਣਾ ਇੱਥੇ ਤਸੱਲੀ ਨਾਲ ਪੁੱਛ ਸਕਦੇ ਹੋ।
ਹਾਂ, ਜਿਹੜਾ ਬੰਦਾ ਤੁਹਾਨੂੰ ਇਹ ਕਹਿੰਦਾ ਵੀ ਆਏ ਆ ਬਾਹ, ਉਹਨੂੰ ਐਂ ਕਹਿ ਕੇ ਲਿਆਓ ਨਾਲ ਕਿ ਸਾਡੀ ਗੱਡੀ 'ਚ ਬੈਠ, ਨਾਲ ਤੈਨੂੰ ਆਉਣ ਜਾਣ ਦਾ ਕਿਰਾਇਆ, ਰੋਟੀ ਪਾਣੀ ਦੇ ਪੈਸੇ ਵੀ ਮੈਂ ਦਊਂਗਾ, ਇੱਕ ਵਾਰ ਉਹ ਤੋਂ ਨੁਕਸ ਕਢਾ ਦੋ ਉਰੇ ਆ ਕੇ।
ਹੂੰ ਠੀਕ ਹੈ ਜੀ।
ਵੈਸੇ ਊਈਂ ਭਕਾਈ ਮਾਰਨ ਦਾ ਕੋਈ ਫਾਇਦਾ ਨਹੀਂ ਜੀ।
ਠੀਕ ਹੈ ਜੀ। ਅੱਛਾ, ਆਪਾਂ ਵੀਰ ਜੀ ਉਹਨਾਂ ਨਾਲ ਗੱਲਬਾਤ ਕਰ ਲਈਏ। ਇੱਧਰ ਨੂੰ ਮੂੰਹ ਘੁਮਾ ਲਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਸਵਾਗਤ ਹੈ ਜੀ। ਕਿਹੜਾ ਪਿੰਡ ਹੈ ਜੀ ਆਪਣਾ?
ਜੀਰਕਪੁਰ।
ਜੀਰਕਪੁਰ ਖਾਸ ਜੀ। ਅੱਛਾ, ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਡਬਲ ਪੋਰਸ਼ਨ ਦੀ ਕੋਠੀ ਹੈ, ਸਾਰਾ ਸਾਗਵਾਨ ਦਾ ਗਾ, ਇੱਕ ਲੱਖ ਨੱਬੇ ਹਜ਼ਾਰ, ਸਹੀ ਹੈ ਗੱਲ ਜੀ ਇਹ?
ਹਾਂਜੀ ਹਾਂਜੀ।
ਕਿੰਨਾ ਕੁ ਕਮਰੇ ਤੁਹਾਡੇ ਸਾਰੇ?
ਥ੍ਰੀ ਬੀ ਐਚ ਕੇ ਬੋਲਦੇ ਉੱਥੋਂ ਦੀ ਲੈ।
ਥ੍ਰੀ ਬੀ ਐਚ ਕੇ, ਓਕੇ ਜੀ।
ਹੂੰ ਹੂੰ।
ਮੰਨ ਲਓ ਜਾਲੀ ਵਾਲਾ ਡਬਲ ਡਬਲ ਪੱਲੇ ਨੇ ਸਾਰੇ, ਮੇਨ ਵੱਡਾ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਤੇ ਜੇ ਆਪਾਂ ਮਾਰਕੀਟ ਦੀ ਗੱਲ ਕਰੀਏ, ਤੁਸੀਂ ਪਤਾ ਤਾਂ ਕੀਤਾ ਹੀ ਹੋਊਗਾ ਪਹਿਲਾਂ, ਕਿਉਂਕਿ ਤੁਸੀਂ ਕਰੀਬ ਇੱਕ ਸੌ ਵੀਹ ਕਿਲੋਮੀਟਰ ਚੱਲ ਕੇ ਆਏ ਹੋ। ਰਾਹ 'ਚ ਬੰਦਾ ਜਦੋਂ ਪੈਸਾ ਲਾਉਂਦਾ, ਇਨਵੈਸਟਮੈਂਟ ਕਰਦਾ, ਪਤਾ ਤਾਂ ਕਰ ਦਿੰਦਾ।
ਹੂੰ।
ਕਿੰਨਾ ਕੁ ਬਜਟ ਬਣਦਾ ਸੀਗਾ ਜੀ ਤੁਹਾਡੇ ਹਿਸਾਬ ਨਾਲ?
ਜਿੰਨੇ ਬਜਟ 'ਚ ਬਣੀ ਇੰਨੇ ਦੀ ਉਹ ਲੱਕੜ ਲਿਖਵਾ ਦਿੰਦੇ ਉੱਥੇ।
ਅੱਛਾ, ਮੰਨ ਲਓ ਵੀ ਤੁਹਾਡਾ ਕਹਿ ਸਕ
ਵੀ ਇੰਨੇ ਦੀ ਲੱਕੜ ਲੈ ਦਿਓ, ਬਾਕੀ ਚੀਰ ਕੇ ਰੱਖ ਦਿਓ, ਫਿਰ ਬਣਵਾਉਣ ਆਵਾਂਗੇ, ਫਿਰ ਦੱਸਾਂਗੇ।
ਸਿੱਧਾ ਸਿੱਧਾ ਪੰਜ ਲੱਖ ਦਾ ਫਰਕ ਤਾਂ ਪਿਆ ਹੋਊਗਾ ਜੀ।
ਆ ਮਨ ਡਬਲ ਅਮਾਊਂਟ ਬਣਦਾ, ਜਿੰਨੇ 'ਚ ਦਿੰਦੇ ਆ ਇਹਦੇ ਤੋਂ ਡਬਲ ਅਮਾਊਂਟ ਬਣਾ ਦਿੰਦੇ ਆ ਮਿਸਤਰੀ।
ਅੱਛਾ, ਠੀਕ ਠੀਕ ਹੈ ਜੀ, ਓਕੇ। ਤੇ ਹੁਣ ਇਹ ਦੱਸੋ ਜੀ, ਜਿਵੇਂ ਹੁਣ ਇਹ ਰੇਸ਼ਾ ਸਾਹਮਣੇ ਪਈ ਚੀਜ਼, ਤੁਹਾਨੂੰ ਤਸੱਲੀ ਹੋਈ ਜੀ ਚੀਜ਼ ਦੀ?
ਸਾਨੂੰ ਇਹਦੇ ਬਸ ਮਿਸਤਰੀਆਂ ਦੇ ਤੌਰ 'ਤੇ ਸਾਡੀ ਕੋਈ ਜਾਣਕਾਰੀ ਨਹੀਂ ਲੱਕੜ ਦੀ।
ਹੂੰ,
ਬਸ ਇਹਨਾਂ ਨਾਲ ਅਸੀਂ ਜੇ ਉਹ ਕਹਿ ਕੇ ਲਿਆ ਵੀ ਆਹ ਸੁਡਾਨ ਦੀ ਲੱਕੜ ਤੁਹਾਨੂੰ ਦਿਆਂਗੇ ਉਹ।
ਓਕੇ ਜੀ।
ਹੂੰ।
ਦੂਜੀ ਗੱਲ, ਜਿਵੇਂ ਹੁਣ ਉਹਨਾਂ ਨੇ ਹੀ ਦੱਸਿਆ ਵੀ ਬੂਰੇ ਵਾਲੀ ਕੋਈ ਗੱਲਬਾਤ ਲੱਗੀ ਵੀ ਬੂਰੇ ਤੋਂ ਬਣਿਆ ਹੋਇਆ
ਨਹੀਂ ਨਹੀਂ, ਬੂਰੇ ਬਾਰੇ ਤਾਂ ਐਵੇਂ ਉਹ ਉਹ ਗੱਲਾਂ ਨੇ ਆਵਾਗੌਣ।
ਹੈਗੇ ਤਾਂ ਜੈਨੂਇਨ ਹੈ ਨਾ ਜੀ?
ਹਾਂ ਹਾਂ, ਇੱਦਾਂ ਦੀ ਕੋਈ ਗੱਲ ਨਹੀਂ, ਬੂਰੇ ਨਾਲ ਕਿੱਥੇ ਲੱਕੜਾਂ ਬਣਦੀਆਂ।
ਠੀਕ ਹੈ ਜੀ। ਲੈ ਵੀ ਮਿੱਤਰੋ, ਬਹੁਤੀ ਸਮਾਂ ਤੁਹਾਡਾ ਵੀ ਨਹੀਂ ਲੈਂਦੇ, ਇਹਨਾਂ ਨੇ ਵੀ ਜਾਣਾ, ਮੈਂ ਅਸੀਂ ਘੰਟਾ ਹੋ ਗਿਆ ਇਹਨਾਂ ਨੂੰ ਖੜਾਇਆ ਨੂੰ, ਕਿਉਂਕਿ ਪਹਿਲਾਂ ਗੱਡੀ ਲੱਗੀ ਹੋਈ ਸੀ ਮੂਹਰੇ, ਇਸ ਕਰਕੇ ਸਮਾਂ ਤੁਹਾਡਾ ਕੀਮਤੀ ਲਿਆ, ਮਾਫੀ ਚਾਹੁੰਦੇ ਹਾਂ ਜੀ।
ਹੂੰ।
ਤੇ ਹੁਣ ਬੇਨਤੀ ਆ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।